ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਨੂੰ ਲੈ ਕੇ ਇੱਕ ਬਹੁਤ ਵੱਡੀ ਖੁਸ਼ਖਬਰੀ ਆ ਚੁੱਕੀ ਆ, ਚਾਰ ਦਿਨ ਦੀ ਪਰੋਲ। ਚਾਰ ਦਿਨ ਦੀ ਪਰੋਲ ਦਾ ਜਿਹੜਾ ਪ੍ਰਾਵਧਾਨ ਆ, ਉਹ ਸੁਣਵਾਈ ਤੋਂ ਚੌਦਾਂ ਜਨਵਰੀ ਨੂੰ ਸੁਣਵਾਈ ਆ, ਤਾਂ ਉਸ ਤੋਂ ਪਹਿਲਾਂ ਹੀ ਯਾਨੀ ਇੱਕ ਐਲਾਨ ਕਰ ਦਿੱਤਾ ਗਿਆ। ਉਹ ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਸੁਣਾਉਣਾ ਕਿ ਜਿਹੜੀ ਰਿਹਾਈ ਹੈ, Amritpal Singh ਦੀ ਰਿਹਾਈ ਨੂੰ ਲੈ ਕੇ ਬੜੇ ਹੀ ਚਿੰਤਤ ਸੀ ਸਾਡੇ ਪੰਜਾਬ ਦੇ ਲੋਕ। ਉਹਨਾਂ ਨੂੰ ਇਹੀ ਸੀ Amritpal Singh ਕਦੋਂ ਜੇਲ੍ਹ ਦੇ ਵਿੱਚੋਂ ਛੁੱਟ ਕੇ ਆਊਗਾ। ਤੇ ਮੈਂ ਆਹ ਵੀਡੀਓ ਜਿਹੜਾ ਦਿਖਾਉਣ ਜਾ ਰਿਹਾ, ਇਹਦੇ ਵਿੱਚ ਦਰਅਸਲ ਰਿਹਾਈ ਨੂੰ ਲੈ ਕੇ ਮਾਮਲਾ, ਨਾ ਕਿ ਕੁਝ ਹੋਰ ਹੈ। ਅਹ ਪਹਿਲਾਂ ਮੈਂ ਤੁਹਾਨੂੰ ਇਹਦੇ ਬਿਆਨ ਸੁਣਾਊਂਗਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਇਸੇ ਮੁੱਦੇ ਤੇ ਸਾਂਝੇ ਕਰੂੰਗਾ ਵਿਚਾਰ। ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆ ਭਾਈ Amritpal Singh ਦੇ ਨਾਲ। ਤੁਹਾਨੂੰ ਭਾਈ Amritpal Singh ਦੀ ਰਿਹਾਈ ਬਾਰੇ ਦੱਸਾਂਗੇ, ਕਦੋਂ ਉਹਨਾਂ ਦੀ ਰਿਹਾਈ ਹੋ ਰਹੀ ਆ। ਇਹ ਸਭ ਤੋਂ ਵੱਡੀ ਤੇ ਅਹਿਮ ਖਬਰ ਆ, ਤੁਹਾਨੂੰ ਸੁਣਾਉਣ ਜਾ ਰਹੇ ਆ ਕਿ ਭਾਈ Amritpal Singh ਦੀ ਜਿਹੜੀ ਰਿਹਾਈ ਕਿਸ ਦਿਨ ਹੋਵੇਗੀ ਤੇ ਕਿਉਂ ਹੋਵੇਗੀ ਤੇ ਕਿਵੇਂ ਹੋਵੇਗੀ, ਇਸ ਦੇ ਲਈ ਵੱਡਾ ਖੁਲਾਸਾ ਨਿਕਲ ਕੇ ਸਾਹਮਣੇ ਆਇਆਗਾ। ਪਹਿਲਾਂ ਆਪਾਂ ਗੱਲਬਾਤ ਪਾਰਟੀ ਤੋਂ ਸ਼ੁਰੂ ਤੋਂ ਕਰਦੇ ਹਾਂ। ਲਗਭਗ ਪਤਾ ਲੱਗ ਚੁੱਕਿਆ ਹੋਣਾਗਾ ਸਭ ਨੂੰ ਕਿ ਭਾਈ Amritpal Singh ਦੀ ਪਾਰਟੀ ਨੇ ਜਿਹੜਾ ਅਨਾਉਂਸ ਕਰਨਾ ਸੀ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਮਾਘੀ ਮੇਲੇ ਤੇ ਮੁਕਤਸਰ ਦੇ, ਪਰ ਉਸ ਤੋਂ ਪਹਿਲਾਂ ਹੀ ਸਰਦਾਰ ਸਰਬਜੀਤ ਸਿੰਘ ਖਾਲਸਾ ਐਮਪੀ ਫਰੀਦਕੋਟ ਨੇ ਐਲਾਨ ਕਰ ਦਿੱਤਾ ਕਿ ਨਵੀਂ ਪਾਰਟੀ ਦਾ ਨਾਮ ਉਹਨਾਂ ਨੇ ਅਨਾਉਂਸ ਕਰ ਦਿੱਤਾਗਾ। ਨਵੀਂ ਪਾਰਟੀ ਦਾ ਨਾਮ ਹੋਊਗਾ ਸ੍ਰੀ ਅਨੰਦਪੁਰ ਸਾਹਿਬ ਅਕਾਲੀ ਦਲ। ਇਹ ਪਾਰਟੀ ਦਾ ਨਾਮ ਹੋਊਗਾ।
ਦੇਖੋ ਪੰਜਾਬੀਓ, ਭਾਈ Amritpal Singh ਨੂੰ ਚਾਰੇ ਪਾਸੇ ਚਰਚਾਵਾਂ ਜਿਹੜੀਆਂ ਬੜੀਆਂ ਤੇਜ਼ ਨੇ। Amritpal Singh ਦੀ ਰਿਹਾਈ ਕਿਸੇ ਵੇਲੇ ਵੀ ਹੋ ਸਕਦੀ ਹੈ। ਇਹ ਭਰਾ ਨੇ ਲਿਖਿਆ ਹੈ, ਇਹ ਪੱਤਰਕਾਰ ਭਰਾ, ਸੰਜੋਗੀ ਪੱਤਰਕਾਰ ਮੈਂ ਕਹੂੰਗਾ, ਬਹੁਤ ਵਧੀਆ ਚਲੋ ਜਾਣਕਾਰੀ ਦਿੱਤੀ ਹੈ। ਇਹਨਾਂ ਨੇ ਲਿਖਿਆ ਹੈ ਵੀ ਚਾਰ ਦਿਨਾਂ ਦੀ ਪਰੋਲ ਮਿਲਣ ਜਾ ਰਹੀ ਹੈ। ਚਾਰ ਦਿਨ ਤੱਕ ਦੀ ਪਰੋਲ ਜੇਕਰ ਮਿਲਦੀ ਹੈ ਤਾਂ ਮੈਂ ਕਹੂੰਗਾ ਬਹੁਤ ਵੱਡੀ ਗੱਲ ਆ ਪੰਜਾਬ ਵਾਸੀਆਂ ਦੇ ਲਈ, ਪੂਰੇ ਪੰਜਾਬ ਦੇ ਲਈ, ਕਿਉਂਕਿ Amritpal Singh ਇੱਕ ਉਹ ਨੌਜਵਾਨ ਜਿਹਨੂੰ ਪੰਜਾਬ ਦੇ ਵਿੱਚ ਬੜਾ ਹੀ ਲੰਬਾ ਸਮਾਂ ਹੋ ਗਿਆ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੀ ਨੌਜਵਾਨੀ ਚਿੱਟੇ ਦੇ ਨਾਲ ਬਰਬਾਦ ਹੋ ਰਹੀ ਹੈ, ਚਿੱਟੇ ਦੀ ਭੇਟ ਚੜ੍ਹ ਗਿਆ ਸਾਡਾ ਅੱਧਾ ਪੰਜਾਬ ਮੈਂ ਕਹੂੰਗਾ। ਤਾਂ ਤੁਸੀਂ ਵੀ ਸਿਆਣੇ ਹੋ, ਜੇਕਰ ਤੁਸੀਂ ਮੇਰੀ ਵੀਡੀਓ ਵਾਕਈ ਪੂਰੇ ਦਰਦ ਨਾਲ ਸੁਣੋਗੇ ਤੁਹਾਨੂੰ ਪੂਰਾ ਪਤਾ ਲੱਗਣਾ ਕਿ ਮਾਮਲਾ ਪੰਜਾਬ ਦੇ ਵਿੱਚ ਹੋ ਕੀ ਗਿਆ। ਦੇਖੋ, ਪੰਜਾਬ ਦੇ ਵਿੱਚ ਇੱਕ ਸਰਕਾਰ ਬਣਦੀ ਹੈ ਬਾਈ ਦੇ ਵਿੱਚ, ਉਹਨੂੰ ਲੈ ਕੇ ਲੋਕਾਂ ਨੂੰ ਬੜਾ ਯਾਨੀ ਇੱਕ ਚਾਅ ਜਿਹਾ ਚੜ੍ਹਿਆ ਸੀ ਕਿ ਜਿਹੜਾ ਖੁਦ ਭਗਵੰਤ ਮਾਨ ਸਾਡੇ ਪੰਜਾਬ ਦਾ ਹੁਣ ਮੁੱਖ ਮੰਤਰੀ ਬਣਿਆ।
ਉਹ ਲੱਗਦਾ ਸੀ ਲੋਕਾਂ ਨੂੰ ਵੀ ਸਾਡੇ ਲਈ ਕੁਛ ਨਾ ਕੁਛ ਬਹੁਤ ਵਧੀਆ ਕਰੂਗਾ। ਤੇ ਜਿਹੜੇ ਸਾਡੇ ਨੌਜਵਾਨ, ਦਰਅਸਲ ਇਹਨਾਂ ਨੇ ਚਿੱਟੇ ਦਾ ਮੁੱਦਾ ਰੱਖ ਕੇ ਹੀ ਸਰਕਾਰ ਬਣਾਈ ਪੰਜਾਬ ਦੇ ਵਿੱਚ, ਤਾਂ ਆਉਣ ਵਾਲਾ ਸਮਾਂ ਪੰਜਾਬ ਦੇ ਲਈ ਹੋਰ ਭਿਆਨਕ ਹੋ ਜਾਂਦਾ। ਇਹ ਸਾਡੇ ਨੌਜਵਾਨਾਂ ਨੂੰ ਤੇ ਨਾ ਜਾਂ ਸਾਡੀ ਪੰਜਾਬ ਸਿੱਖ ਕੌਮ ਨੂੰ, ਪੂਰੀ ਪੰਜਾਬੀਅਤ ਨੂੰ, ਕਿਸੇ ਨੂੰ ਇਸ ਗੱਲ ਦੀ ਭਲਕ ਤੱਕ ਨਹੀਂ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਖੁਦ ਹੀ ਢਹਿ ਢੇਰੀ ਹੋ ਜਾਣਾ ਤੇ ਨਾ ਸਾਡੇ ਲਈ ਇਹਨੇ ਕੁਝ ਕਰਨਾ ਤੇ ਨਾ ਅੱਜ ਤੱਕ ਕੀਤਾ। ਤਾਂ ਹੁਣ ਤੁਸੀਂ ਆਪ ਸਮਝੋ, ਪੰਜਾਬ ਦੇ ਵਿੱਚ ਚਾਰੇ ਖੂੰਜਾਂ ਤੇ ਅੱਗ ਲੱਗੀ ਹੋਈ ਹੈ ਕਿ ਨਹੀਂ? ਕਿਸੇ ਪਾਸੇ ਕਿਸਾਨੀ ਰੁਲ ਰਹੀ ਹੈ, ਦੂਜੇ ਪਾਸੇ ਜਵਾਨੀ ਮਰ ਚੁੱਕੀ ਹੈ। ਆਉਣ ਵਾਲੀ ਜਵਾਨੀ ਦੇ ਲਈ ਸਾਹਮਣੇ ਬਹੁਤ ਵੱਡੇ ਵੱਡੇ ਨਸ਼ੀਲੇ ਪਦਾਰਥ ਪਏ ਨੇ। ਤੇ ਫਿਰ ਤੁਸੀਂ ਇਹ ਦੇਖੋ, ਆਉਣ ਵਾਲੇ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਪੂਰਾ ਪੰਜਾਬ ਪੂਰਾ ਪੰਜਾਬ ਬਰਬਾਦ ਹੋ ਜਾਣਾ। ਉਹਨਾਂ ਨੌਜਵਾਨਾਂ ਨੂੰ ਛੱਡ ਕੇ ਜਿਹੜੇ ਸਿੱਖੀ ਦੇ ਨਾਲ ਲੜ ਲੱਗੇ ਨੇ, ਤਾਂ ਉਹੀ ਬਚ ਸਕਦੇ ਨੇ। ਮੈਂ ਕਹਿੰਦਾ ਵੀ ਬਾਕੀ ਦਾ ਪੰਜਾਬ ਮੁਸ਼ਕਲ ਆ ਬਚਾਉਣਾ ਇਹਨਾਂ ਨਸ਼ਿਆਂ ਤੋਂ। ਉਹ ਚਾਹੇ ਫਿਰ ਕੋਈ ਹਿੰਦੂਆਂ 'ਚ ਹੋਵੇ, ਇਹਦੇ ਵਿੱਚ ਕੈਟਾਗਰੀ ਕਿਸੇ ਦੀ ਨਹੀਂ ਆਉਂਦੀ, ਚਾਹੇ ਉਹ ਅਸੀਂ ਸਿੱਖ ਹੀ ਆ, ਚਾਹੇ ਈਸਾਈ ਆ, ਚਾਹੇ ਕੋਈ ਜੋ ਮਰਜ਼ੀ ਹੈ, ਪਰ ਇਹ ਚਪੇਟ ਸਾਰਿਆਂ ਨੂੰ ਲੈਣਾ ਇਹਨੇ ਆਪਦੇ ਨਾਲ, ਸਾਰੇ ਇਹਦੇ ਪਲੇਂਜੇ ਚ ਆਉਣਗੇ। ਹੁਣ ਸੋਚਣ ਵਾਲਾ ਵਿਸ਼ਾ ਕੀ ਹੈ? Amritpal Singh ਕੋਈ ਆਮ ਖਾਸ ਨੌਜਵਾਨ ਨਹੀਂ ਹੈਗਾ, ਇਹ ਆਪਾਂ ਨੂੰ ਮੰਨਣਾ ਪੈਣਾ। ਉਸ ਬੰਦੇ ਨੇ ਛੋਟੀ ਜਿਹੀ ਉਮਰ ਦੇ ਵਿੱਚ ਬਹੁਤ ਵੱਡਾ ਯਾਨੀ ਇੱਕ ਰੁਤਬਾ ਹਾਸਲ ਕੀਤਾ ਆਪਣੇ ਆਪ ਦੇ ਵਿੱਚ, ਜਿਹੜਾ ਕਿ ਇੰਨੀ ਕੁ ਜਵਾਨੀ ਦੇ ਵਿੱਚ ਇਹੋ ਜਿਹੇ ਰਾਹ ਚੜ੍ਹੇ ਤੇ ਉਹਨੂੰ ਕੋਈ ਸੂਰਮਾ ਨਹੀਂ ਤੇ ਹੋਰ ਦੱਸੋ ਕੀ ਕਵਾਂਗੇ ਭਾਈ? ਕਿਉਂ? ਕਿਉਂਕਿ ਕਈ ਲੋਕ ਲੱਤਾਂ ਖਿੱਚਦੇ ਆ ਪੰਜਾਬ ਦੇ ਵਿੱਚ, ਇਹ ਵੀ ਤੁਹਾਨੂੰ ਅਕਸਰ ਪੂਰਾ ਪਤਾ ਹੈ। ਪਰ ਤੁਸੀਂ, ਮੈਂ ਕਹਿਣਾ ਤੁਹਾਨੂੰ, ਜਿਵੇਂ ਆਪਾਂ ਰਾਤ ਲਾਈਵ ਤੇ ਜੁੜੇ ਸੀ, ਉਸੇ ਹੀ ਪ੍ਰਕਾਰ ਤੁਸੀਂ ਜੇਕਰ ਪੂਰਾ ਸਾਥ ਦਿਓ ਤੇ Amritpal Singh ਬਿਲਕੁਲ ਨਿਸ਼ਚਿਤ ਗੱਲ ਆ ਵੀ ਰਿਹਾ ਹੋ ਜਾਣਗੇ। ਤੇ ਵੈਸੇ ਰਿਹਾਈ ਦਾ ਜਿਹੜਾ ਮਾਮਲਾ ਉਹਨੂੰ ਬੜਾ ਤੇਜ਼ ਕਰ ਦਿੱਤਾ ਗਿਆ ਕਿ ਭਾਈ Amritpal Singh ਨੂੰ ਜੇਲ੍ਹ ਦੇ ਵਿੱਚੋਂ ਕੱਢ ਕੇ ਲਿਆਉਣਾ ਹੀ ਲਿਆਉਣਾ, ਇਹ ਜ਼ਰੂਰੀ ਹੈ। ਹੁਣ ਪੰਜਾਬ ਬਹੁਤ ਸਾਰਾ ਟਾਈਮ ਹੋ ਗਿਆ ਕਿ ਪੰਜਾਬ ਦੀ ਬਰਬਾਦੀ ਹੋ ਚੁੱਕੀ ਹੈ ਤੇ ਆਉਣ ਵਾਲੀ ਬਰਬਾਦੀ ਹੈ ਜਿਹੜੀ ਹੋਣ ਵਾਲੀ ਹੈ, ਉਹਨੂੰ ਨਾ ਹੋਣ ਦਈਏ। ਸੋ ਇਸ ਕਰਕੇ ਆਪਾਂ ਉਪਰਾਲਾ ਕਰੀਏ। ਤੇ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬਾਕੀ ਵੀਡੀਓ ਨੂੰ ਮੇਰਾ ਵੀਰ ਅੱਗ ਦੀ ਤਰ੍ਹਾਂ ਸ਼ੇਅਰ ਕਰਨਾ ਗਰੁੱਪਾਂ ਦੇ ਵਿੱਚ, ਤਾਂ ਕਿ ਹਰ ਪੰਜਾਬੀ ਤੱਕ ਇਹ ਸੁਨੇਹਾ ਜਾਵੇ ਤੇ ਜਜ਼ਬਾ ਕਾਇਮ ਰਵੇ ਇਹਨਾਂ ਗੱਲਾਂ ਬਾਤਾਂ ਦੇ ਲਈ। ਤਾਂ ਠੀਕ ਆ ਪੰਜਾਬੀਓ, ਘੰਟੀ ਬੈਲ ਦੀ ਆਲ ਤੇ ਜ਼ਰੂਰ ਕਰ ਦੇਣਾ ਜੀ। ਮਿਲਦੇ ਹਾਂ ਅਗਲੇ ਟੌਪਿਕ ਤੇ, ਧੰਨਵਾਦ।